ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਸੋਲਾਂ ਮਈ ਦੋ ਹਜ਼ਾਰ ਪੱਚੀ ਤੇ ਇੱਕ ਵਾਰ ਫੇਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਲਈ ਮੀਂਹ ਹਨੇਰੀ ਦਾ ਅਲਰਟ ਰਹੂਗਾ, ਕਿਉਂਕਿ ਬੀਤੇ ਦੋ ਤਿੰਨ ਦਿਨਾਂ ਤੋਂ ਜਿਹੜਾ ਮੌਸਮ ਖੁਸ਼ਕ ਤੇ ਹਲਕਾ ਗਰਮ ਦਾ ਬਣਿਆ ਹੋਇਆ ਹੈਗਾ ਤੇ ਨਾਲ ਹੁੰਦੇ ਹਲਕਾ ਲੋ ਦਾ ਪ੍ਰਭਾਵ ਵੀ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ, ਤੇ ਅਗਲੇ ਦੋ ਤਿੰਨ ਦਿਨ ਵੀ ਲੋ ਦਾ ਪ੍ਰਭਾਵ ਜਿਹੜਾ ਜਾਰੀ ਰਹਿ ਸਕਦਾ ਬਹੁਤੇ ਖੇਤਰਾਂ ਦੇ ਵਿੱਚ। ਪਰ ਬਾਵਜੂਦ ਇਸ ਦੇ ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਨਾ ਕਿਤੇ ਗਰਜ ਚਮਕਲੇ ਬੱਦਲ ਬਣਦੇ ਰਹਿਣਗੇ, ਜਿਹੜਾ ਥੋੜੇ ਬਹੁਤ ਖੇਤਰਾਂ 'ਚ ਹਨੇਰੀ ਬੁੱਲੇ ਨੂੰ ਸੱਦਾ ਦੇ ਸਕਦੇ ਆ, ਪਰ ਜ਼ਿਆਦਾਤਰ ਖੇਤਰਾਂ 'ਚ ਲੋ ਦਾ ਪ੍ਰਭਾਵ ਜਿਹੜਾ ਖੁਸ਼ਕ ਮੌਸਮ ਦੇ ਦੌਰਾਨ ਬਣਿਆ ਰਹਿ ਸਕਦਾਗਾ। ਤੇ ਇਸ ਤੋਂ ਬਾਅਦ ਉੱਨੀ ਮਈ ਤੋਂ ਜਿਹੜਾ ਬੰਗਾਲ ਦੀ ਖਾੜੀ ਤੋਂ ਪੂਰੇ ਦੀਆਂ ਹਵਾਵਾਂ ਪੰਜਾਬ ਤੱਕ ਪੁੱਜਣੀਆਂ ਸ਼ੁਰੂ ਹੋ ਜਾਣਗੀਆਂ, ਵੱਜਣਗੀਆਂ ਕਿ ਬੰਗਾਲ ਦੀ ਖਾੜੀ ਤੋਂ ਚੱਲ ਕੇ ਆਉਣਗੀਆਂ ਤੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਨਮੀ ਵਧਣੀ ਸ਼ੁਰੂ ਹੋ ਜਾਣੀ ਹੈ। ਨਮੀ ਵਧੂਗੀ ਤਾਂ ਹਾਈ ਕੈਪ ਇੰਡੈਕਸ ਵਧੂਗਾ, ਹਾਈ ਕੈਪ ਇੰਡੈਕਸ ਵਧੂਗਾ ਤਾਂ ਗਰਜ ਚਮਕਲੇ ਬੱਦਲਾਂ ਦਾ ਨਿਰਮਾਣ ਹੋਊਗਾ, ਜਿਹੜੇ ਬਹੁਤੇ ਖੇਤਰਾਂ 'ਚ ਹਨੇਰੀ ਬੁੱਲੇ ਨੂੰ ਸੱਦਾ ਦੇਣਗੇ ਤੇ ਨਾਲ ਹੁੰਦੇ ਟੁੱਟਵੇਂ ਖੇਤਰਾਂ 'ਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੀ ਦੇਖਣ ਨੂੰ ਮਿਲਣਗੀਆਂ। ਤੇ ਖਾਸ ਕਰਕੇ ਮਾਝੇ, ਦੁਆਬੇ ਤੇ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ, ਇਹਨਾਂ ਵਿੱਚ ਕਾਰਵਾਈ ਥੋੜੀ ਜ਼ਿਆਦਾ ਰਹਿ ਸਕਦੀ ਆ। ਬਾਕੀ ਮਾਲਵਾ ਬੈਲਟ ਦੇ ਵੀ ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੂ, ਹਨੇਰੀ ਦੀ ਕਾਰਵਾਈ ਦੇਖਣ ਨੂੰ ਮਿਲੂਗੀ ਤੇ ਮਾਝੇ ਦੁਆਬੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਹੁਤੇ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲੂਗਾ। ਤੇ ਨਾਲ ਹੁੰਦੇ ਉੱਤਰੀ ਰਾਜਸਥਾਨ ਤੇ ਹਰਿਆਣੇ ਦੇ ਵੀ ਕਈ ਖੇਤਰਾਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ, ਖਾਸ ਕਰਕੇ ਉੱਨੀ ਤੇ ਵੀਹ ਮਈ ਨੂੰ, ਖਾਸ ਕਰਕੇ ਉੱਨੀ ਮਈ ਜਿਹੜਾ ਮੁੱਖ ਰਹਿ ਸਕਦਾ। ਪਰ ਇਸ ਤੋਂ ਬਾਅਦ ਵੀ ਜਿਹੜੀਆਂ ਮਈ ਦੇ ਅਖੀਰ ਤੱਕ ਇੱਕ ਦੋ ਦਿਨ ਛੱਡ ਕੇ ਮੀਂਹ ਹਨੇਰੀ ਦੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਰਹਿਣੀਆਂ ਨੇ।